ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੀ ਹਾਂ। ਅੱਜ ਦਾ ਟੌਪਿਕ ਬੜਾ ਹੀ ਸੀਰੀਅਸ ਟੌਪਿਕ ਹੈ। ਗੱਲ ਕਰਨ ਲੱਗੇ ਹਾਂ ਮਰਦਾਨਾ ਕਮਜ਼ੋਰੀ ਤੇ। ਅੱਜ ਦੀ ਵੀਡੀਓ ਤਾਂ ਬਣਾਉਣ ਲੱਗੇ ਹਾਂ, ਸਾਡੇ ਕੋਲ ਅੱਜ ਇਸ ਸਮੇਂ ਜੋ ਸਮਾਂ ਹੋ ਗਿਆ, ਅੱਜ ਜੋ ਵੀਡੀਓ ਬਣਾ ਰਿਹਾ ਮੈਂ, ਸਮਾਂ ਹੋ ਗਿਆ ਸ਼ਾਮ ਦੇ 8 ਵੱਜ ਗਏ ਨੇ। ਕਲੀਨਿਕ ਤੇ ਵੀਡੀਓ ਬਣਾ ਰਹੇ ਹਾਂ, ਕੋਈ ਨਹੀਂ ਹੈ ਕਲੀਨਿਕ ਤੇ। ਸਾਡੇ ਕੋਲ ਪੇਸ਼ੈਂਟ ਆਇਆ ਜਿਸ ਦੀ ਉਮਰ ਸੀ 30 ਸਾਲ, ਉਹਦਾ ਹੁਣੀ ਹੁਣੀ ਹਫ਼ਤਾ ਪਹਿਲਾਂ ਵਿਆਹ ਹੋਇਆ। ਉਹ ਕਹਿੰਦਾ ਵੀ ਮੈਨੂੰ ਕਮਜ਼ੋਰੀ ਹੈ, ਮੈਨੂੰ ਮਰਦਾਨਾ ਕਮਜ਼ੋਰੀ ਹੋ ਗਈ ਹੈ। ਸੋ ਕਿਸੇ ਨੇ ਉਸ ਨੂੰ ਸਲਾਹ ਦਿੱਤੀ ਵੀ ਤੁਸੀਂ ਇੱਥੋਂ ਭਸਮਾਂ ਮਿਲਦੀਆਂ ਨੇ, ਭਸਮਾਂ ਖਾ ਲਓ, ਇੱਥੋਂ ਕੋਈ ਦਵਾਈ ਮਿਲਦੀ ਹੈ ਦਵਾਈ ਖਾ ਲਓ, ਇੱਥੋਂ ਕੋਈ ਦੇਸੀ ਦਵਾਈ ਮਿਲਦੀ ਹੈ ਇਹ ਖਾ ਲਓ, ਬਟ ਬਿਲਕੁਲ ਵੀ ਦਵਾਈ ਖਾਣ ਦੀ ਲੋੜ ਨਹੀਂ ਹੈ। ਜਨਰਲ ਵੀਕਨੈਸ ਹੋ ਜਾਂਦੀ ਹੈ, ਕੋਈ ਵੀ ਟੈਸਟੋਸਟਰੋਨ ਨਾਲ ਲਿੰਕ ਨਹੀਂ ਹੈ, ਚਾਹੇ ਟੈਸਟੋਸਟਰੋਨ ਜ਼ਿਆਦਾ ਹੋਵੇ ਚਾਹੇ ਘੱਟ ਹੋਵੇ, ਤੁਹਾਨੂੰ ਜੋ ਇਰੈਕਟਾਈਲ ਡਿਸਫੰਕਸ਼ਨ ਹੁੰਦੀ ਹੈ, ਜੋ ਤੁਹਾਨੂੰ ਸਮੱਸਿਆ ਆਉਂਦੀ ਹੈ, ਉਹ ਇਸ ਕਰਕੇ ਨਹੀਂ ਆਉਂਦੀ। ਉਸਦੇ ਬੜੇ ਅਲੱਗ-ਅਲੱਗ ਕਾਰਨ ਹੁੰਦੇ ਨੇ। ਪਹਿਲਾ ਕਾਰਨ ਹੁੰਦਾ ਹੈ ਡਿਪਰੈਸ਼ਨ, ਦੂਸਰਾ ਕਾਰਨ ਹੁੰਦਾ ਹੈ ਐਂਜ਼ਾਈਟੀ, ਘਬਰਾਹਟ ਹੋਣਾ, ਔਰ ਸੇਮ ਹੀ ਹੈ ਇਹ ਸਾਰੀਆਂ ਚੀਜ਼ਾਂ, ਡਿਪਰੈਸ਼ਨ, ਐਂਜ਼ਾਈਟੀ, ਸਟ੍ਰੈਸ, ਕਿਸੇ ਚੀਜ਼ ਦਾ ਸਟ੍ਰੈਸ ਹੋਣਾ ਆਪਣੀ ਬਾਡੀ ਦੇ ਉੱਪਰ, ਔਰ ਸ਼ੂਗਰ ਹੋ ਗਿਆ, ਔਰ ਪੰਜਵੇਂ ਨੰਬਰ ਤੇ ਆਪਣਾ ਆ ਗਿਆ ਹਾਈ ਬਲੱਡ ਪ੍ਰੈਸ਼ਰ। ਸੋ ਇਹ ਗੱਲਾਂ ਹੁੰਦੀਆਂ ਨੇ। ਸੋ ਆਪਾਂ ਇਸੇ ਕਰਕੇ ਜਿਹੜਾ ਆਉਣ ਵਾਲਾ ਯੂਥ ਆ ਉਹ ਗਲਤ ਰਾਹ ਤੇ ਨਾ ਜਾਵੇ, ਗਲਤ ਪਾਸੇ ਨਾ ਜਾਵੇ। ਆਪਾਂ ਆਸਾਨ ਕਸਰਤਾਂ ਲੈ ਕੇ ਆਏ ਹਾਂ। ਆਪਾਂ ਆਪਣੀ ਮਰਦਾਨਾ ਕਮਜ਼ੋਰੀ ਨੂੰ ਕਿਵੇਂ ਐਕਸਰਸਾਈਜ਼ਾਂ ਨਾਲ, ਕਸਰਤਾਂ ਨਾਲ ਤਕੜੇ ਕਰ ਸਕਦੇ ਹਾਂ। ਬਹੁਤ ਆਸਾਨ ਜਿਹੀਆਂ ਗੱਲਾਂ ਨੇ। ਸੈਰ ਕਰੋ, ਖਾਣਾ ਖਾ ਕੇ ਕਿਤੇ ਵੀ ਜਲਦੀ ਸੌਵੋ ਨਾ, ਤੁਸੀਂ ਸੈਰ ਕਰਕੇ ਆਪਣਾ ਆਰਾਮ ਨਾਲ ਸੌਵੋ ਔਰ ਕਸਰਤਾਂ ਕਰਦੇ ਰਹੋ। ਸਿਰਫ 5 ਕਸਰਤਾਂ ਨੇ, ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ, ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਸੋ ਕਿਤੇ ਵੀ ਕੋਈ ਐਸੀ ਦਵਾਈ ਨਾ ਖਾਓ ਜਿਸ ਦਾ ਕੋਈ ਵੈਲਿਊ ਡਾਕਟਰ ਨਹੀਂ ਹੈ, ਕੋਈ ਪੜ੍ਹਿਆ ਲਿਖਿਆ ਡਾਕਟਰ ਨਹੀਂ ਹੈ। ਆਮ ਦੇਸੀ ਡਾਕਟਰ ਤੋਂ ਦਵਾਈ ਖਾਣ ਦੀ ਬਿਲਕੁਲ ਲੋੜ ਨਹੀਂ ਹੈ, ਉਸ ਦਾ ਬਹੁਤ ਜ਼ਿਆਦਾ ਸਾਈਡ ਇਫੈਕਟ ਹੋਏਗਾ। ਸੋ ਮੇਰੀਆਂ ਗੱਲਾਂ ਧਿਆਨ ਨਾਲ ਸੁਣੀਆਂ, ਤੁਹਾਡਾ ਧੰਨਵਾਦ ਜੀ। ਸੋ ਆਓ ਸਟਾਰਟ ਕਰਦੇ ਹਾਂ ਕਸਰਤ। ਆਪਾਂ ਐਕਸਰਸਾਈਜ਼ ਸ਼ੁਰੂ ਕਰਨ ਲੱਗੇ ਹਾਂ। ਪਹਿਲੇ ਨੰਬਰ ਤੇ ਤੁਸੀਂ ਕਿਸੇ ਵੀ ਗੱਲ ਦਾ ਸ਼ਰਮਾਉਣਾ ਨਹੀਂ ਹੈ, ਤੁਸੀਂ ਇਹ ਗੱਲ ਆਪਣੀ ਫੈਮਿਲੀ ਨਾਲ ਸਾਂਝੀ ਕਰੋ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਕੋਈ ਪ੍ਰੋਬਲਮ ਨਹੀਂ ਹੈ, ਇਹ ਕੋਈ ਬਿਮਾਰੀ ਨਹੀਂ ਹੈ ਤੁਹਾਨੂੰ, ਇਹ ਕੁਦਰਤੀ ਚੀਜ਼ਾਂ ਹੁੰਦੀਆਂ ਨੇ, ਬਿਲਕੁਲ ਠੀਕ ਹੋ ਜਾਓਗੇ। ਸੋ ਨੰਬਰ 1 ਕਸਰਤ ਕਰਨ ਲੱਗੇ ਹਾਂ ਬਟਰਫਲਾਈ। ਤੁਸੀਂ ਬਿਲਕੁਲ ਸਟ੍ਰੇਟ ਬੈਠ ਜਾਣਾ ਔਰ ਦੋਨੋਂ ਗੋਡੇ ਉੱਪਰ ਨੀਚੇ ਕਰਾਂਗੇ ਇੱਦਾਂ। 1 2 3 4 5 6 7 8 9 10 11 12 13 14 15 16 17 18 19 20।
Then relax. ਪੈਰ ਜੋੜ ਕੇ ਰੱਖਾਂਗੇ, ਦੋਨੋਂ ਅੰਗੂਠੇ ਇਦਾਂ ਫੜ ਲੈਣੇ ਨੇ ਔਰ ਬਟਰਫਲਾਈ ਕਰਨੀ ਹੈ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਇਸ ਦੇ 5 ਸੈੱਟ ਲਾਉਣੇ ਆ। ਇਹ ਹੋ ਗਈ ਨੰਬਰ 1 ਕਸਰਤ ਬਟਰਫਲਾਈ। ਦੂਸਰੀ ਕੀ ਹੈ? ਹਿਪ ਅਬਡਕਸ਼ਨ। ਸਾਈਡ ਲਾਈਨ ਚ ਆ ਜਾਵਾਂਗੇ, ਨੀਚੇ ਵਾਲੀ ਲੱਤ ਮੋੜ ਦੇਣੀ ਹੈ, ਉੱਪਰਲੀ ਲੱਤ ਬਿਲਕੁਲ ਸਿੱਧੀ ਔਰ ਸਾਈਡ ਤੇ ਰਵਾਂਗੇ। ਬਿਲਕੁਲ ਸਟ੍ਰੇਟ ਹੋਣਾ ਚਾਹੀਦਾ, ਲਾਈਨ ਬਿਲਕੁਲ ਸਟ੍ਰੇਟ ਹੈ, ਦੇਖੋ ਤੁਸੀਂ, ਔਰ ਸਾਹਮਣੇ ਦੇਖ ਰਹੇ ਹਾਂ ਆਪਾਂ। ਔਰ ਤੁਸੀਂ ਇਹ ਲੱਤ ਉੱਪਰ ਇਦਾਂ 1, 2, 3, 4, 5, ਜਿਵੇਂ ਕੋਈ ਚੀਜ਼ ਪੰਪ ਕਰਦੇ ਹਾਂ, 6, then 7, then 8, 9, 12 ਵਾਰੀ ਕਰਾਂਗੇ, 10, 11, 12, then relax. ਇਸ ਦੇ ਤੁਸੀਂ 5 ਸੈੱਟ ਇਸ ਸਾਈਡ, 5 ਸੈੱਟ ਉਸ ਸਾਈਡ, ਮਤਲਬ 12 12 ਦੇ 5 ਸੈੱਟ। ਇਹ ਹੋ ਗਈ ਦੂਸਰੀ ਕਸਰਤ ਹਿਪ ਅਬਡਕਸ਼ਨ। ਦੁਬਾਰਾ ਦੇਖੋ ਧਿਆਨ ਨਾਲ, ਇਹ ਪੰਪ ਕਰਦੀ ਹੈ ਆਪਣੇ ਪੈਲਵਿਸ ਮਸਲਸ ਨੂੰ ਔਰ ਹਿਪ ਮਸਲਸ ਨੂੰ। 1, then 2, then 4, then 5, then 6, 7, then 8, then 9, then 10, then 11, then 12, then relax. ਇਹ ਤੁਸੀਂ ਕਸਰਤ ਦੋਨੋਂ ਸਾਈਡ ਕਰਨੀ ਆ। ਦੂਸਰੀ ਸਾਈਡ ਵੀ ਤੁਹਾਨੂੰ ਕਰਕੇ ਦਿਖਾ ਦਿੰਦੇ ਆ। ਸਾਈਡ ਲੈ ਕੇ ਪੈ ਗਏ ਔਰ ਇੱਕ ਹੱਥ ਸਿਰ ਥੱਲੇ, ਗੋਡਾ ਮੋੜ ਲਿਆ ਔਰ ਇਹ ਲੱਤ ਉੱਪਰ ਸਿੱਧੀ ਔਰ ਇਦਾਂ 1, then 2, then 3, then 4, then 5, then 6, then 7, then 8, then 9, then 10, then 11, then 12, then relax. ਹਰ ਕਸਰਤ ਤੋਂ ਬਾਅਦ ਤੁਸੀਂ 10-15 ਸੈਕਿੰਡ ਦਾ ਆਰਾਮ ਕਰਨਾ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ ਹਿਪ ਅਬਡਕਸ਼ਨ। ਤੀਸਰੀ ਕਸਰਤ ਕਰਨ ਲੱਗੇ ਆ ਬ੍ਰਿਜਿੰਗ। ਆਪਾਂ ਦੋਨੋਂ ਜੋ ਆਪਣੇ ਗੋਡੇ ਮੋੜ ਲੈਣੇ ਨੇ ਔਰ ਲੱਕ ਨੂੰ ਹਵਾ ਚੱਕ ਦੇਣਾ। ਤੀਸਰੀ ਕਸਰਤ ਬ੍ਰਿਜਿੰਗ, ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਆ। ਦੋਨੋਂ ਪੈਰ ਖੋਲੇ ਹੋਏ ਆ, ਦੇਖੋ ਤੁਸੀਂ, ਗੋਡਿਆਂ ਦੇ ਵਿਚਾਲੇ ਵੀ ਸਪੇਸ ਪ੍ਰੋਪਰ ਹੈ ਔਰ ਲੱਕ ਉੱਪਰ ਚੱਕ ਕੇ ਰੱਖਾਂਗੇ। ਇੱਥੇ ਹੋਲਡ ਕਰਾਂਗੇ 10 second. 1, 2, 3, 4, 5, 6, 7, 8, 9, 10, then relax. ਫਿਰ ਦੋਨੋਂ ਗੋਡੇ ਮੋੜੇ ਔਰ ਫਿਰ ਲੱਕ ਚੱਕਤਾ ਉੱਪਰ, ਇੱਥੇ ਹੋਲਡ ਕਰਾਂਗੇ 10 second. 1, 2, 3, 4, 5, 6, 7, 8, 9, 10, then relax. ਇਸ ਦੇ ਤੁਸੀਂ 10 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ ਬ੍ਰਿਜਿੰਗ। ਹੁਣ ਚੌਥੀ ਕਸਰਤ ਤੁਹਾਨੂੰ ਕਰਕੇ ਦਿਖਾਉਣ ਲੱਗੇ ਆ। ਇਸ ਦੇ ਲਈ ਆਪਾਂ ਫਿਗਰ ਆਫ 4 ਚ ਆ ਜਾਂਗੇ ਔਰ ਫਿਗਰ ਆਫ 4 ਚ ਆ ਕੇ ਆਪਾਂ ਦੋਨੋਂ ਪੈਰ ਮੋੜ ਲੈਣੇ ਆ ਔਰ ਦੋਨੋਂ ਗੋਡੇ ਹਵਾ ਚੱਕ ਦੇਣੇ ਆ, ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਆ। ਇੱਥੇ ਆਪਾਂ ਹੋਲਡ ਰੱਖਣਾ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20।
Then relax. ਤੁਸੀਂ 20 ਗਿਣਨੇ ਆ, ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਦੁਬਾਰਾ ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. Knee up ਇਸ ਐਕਸਰਸਾਈਜ਼ ਨੂੰ ਕਿਹਾ ਜਾਂਦਾ, ਗੋਡੇ ਹਵਾ 'ਚ ਕਰਨੇ ਔਰ ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 4। ਹੁਣ ਉਸ ਤੋਂ ਜੋ ਨੈਕਸਟ ਕਸਰਤ ਹੈ, ਉਸ ਦੇ ਲਈ ਆਪਾਂ ਕੀ ਕਰਨਾ ਹੈ? ਆਪਾਂ ਇੱਦਾਂ ਉਲਟੇ ਲੇਟ ਜਾਣਾ, ਦੋਨੇ ਹੱਥ ਆਪਣੇ ਮੋਢਿਆਂ ਥੱਲੇ ਔਰ ਇਸ ਦੇ ਵਿੱਚ ਆਪਾਂ ਜਿਵੇਂ ਕੋਬਰਾ ਪੋਜ਼ ਕਰਦੇ ਹਾਂ, ਫੁੱਲ ਕੋਬਰਾ ਨਹੀਂ ਕਰਾਂਗੇ, ਹਾਫ ਕੋਬਰਾ ਕਰਾਂਗੇ। 1, then 2, then 3, then 4, then 5, then 6, 7, 8, 9, 10, 11, 12, 13, 14, 15, 16, 17, 18, 19, 20, then relax. ਇਸ ਦੇ ਵਿੱਚ ਹੋਲਡ ਨਹੀਂ ਕਰਨਾ, ਨਾਲ ਦੀ ਨਾਲ ਰੈਪੀਟੀਸ਼ਨਸ ਲਾਉਣੇ ਆ। ਆਪਾਂ 20 ਵਾਰੀ ਕੀਤਾ, ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਨੈਕਸਟ ਕਸਰਤ। ਹੁਣ ਤੁਹਾਨੂੰ ਇੱਕ ਬੋਨਸ ਐਕਸਰਸਾਈਜ਼, ਇੱਕ ਫ੍ਰੀ ਐਕਸਰਸਾਈਜ਼ ਦੱਸਣ ਲੱਗੇ ਹਾਂ। ਇਸ ਦੇ ਵਿੱਚ ਤੁਸੀਂ ਪਲੈਂਕ ਕਰੋਗੇ, ਦੋਨੋਂ ਜੋ ਤੁਹਾਡੇ ਮੋਢੇ ਨੇ ਉਸ ਦੇ ਨੀਚੇ ਤੁਹਾਡੇ ਕੂਹਣੀਆਂ ਆ ਜਾਣਗੀਆਂ ਔਰ ਦੋਨੋਂ ਹੱਥ ਪਕੜ ਲੈਣੇ ਨੇ, ਦੋਨੋਂ ਪੈਰ ਅੰਦਰ ਮੋੜ ਕੇ ਲੱਕ ਨੂੰ ਹਵਾ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। ਪਲੈਂਕ ਕਹਿੰਦੇ ਆ ਇਸ ਨੂੰ। 1, 2, 3, 4, 5, 6, 7, 8, 9, 10। Then relax ਹੋ ਜਾਣਾ ਬਿਲਕੁਲ। ਔਰ ਇੱਕ ਗੱਲ ਦਾ ਧਿਆਨ ਰੱਖਣਾ, ਤੁਸੀਂ ਆਪਣਾ ਜੋ ਹਿੱਪ ਔਰ ਗੋਡੇ ਆ, ਜ਼ਿਆਦਾ ਹਵਾ ਨੀਚੇ ਨਹੀਂ ਚੱਕਣੇ, ਜ਼ਿਆਦਾ ਨੀਚੇ ਨਹੀਂ ਰੱਖਣੇ, ਸੈਂਟਰ 'ਚ ਰੱਖਣਾ। ਇੱਥੇ 10 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10। Then relax, ਬਿਲਕੁਲ ਰਿਲੈਕਸ ਹੋ ਜਾਣਾ। ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਬੋਨਸ ਐਕਸਰਸਾਈਜ਼, ਪਲੈਂਕ ਐਕਸਰਸਾਈਜ਼। ਹੁਣ ਤੁਹਾਨੂੰ ਦੱਸਣ ਲੱਗੇ ਹਾਂ ਕੀ ਕੀ ਖਾਣਾ ਤੁਸੀਂ। ਸੋ ਇਹ ਸਨ ਕਸਰਤਾਂ। ਹੁਣ ਗੱਲ ਕਰਨ ਲੱਗੇ ਹਾਂ ਤੁਸੀਂ ਕੀ ਕੀ ਖਾਣਾ ਹੈ, ਆਪਦੀ ਡਾਈਟ ਦੇ ਵਿੱਚ ਵਾਧਾ ਕਰਨਾ ਹੈ। ਨੰਬਰ 1, ਵਾਟਰਮੈਲਨ। ਆਪਾਂ ਤਰਬੂਜ ਬਹੁਤ ਘੱਟ ਖਾਂਦੇ ਹਾਂ, ਕੱਟ ਕੇ ਖਾਣਾ ਹੈ, ਜੂਸ ਨਹੀਂ ਪੀਣਾ। ਦੂਸਰੇ ਨੰਬਰ ਤੇ ਆ ਗਿਆ ਬੀਟਰੂਟ, ਚੁਕੰਦਰ, ਉਸ ਦਾ ਤੁਸੀਂ ਜੂਸ ਪੀ ਸਕਦੇ ਹੋ। ਤੀਸਰੇ ਨੰਬਰ ਤੇ ਆ ਗਈਆਂ ਹਰੀਆਂ ਸਬਜ਼ੀਆਂ, ਹਰੇ ਪੱਤੇ ਵਾਲੀਆਂ ਸਬਜ਼ੀਆਂ, ਜਿਵੇਂ ਹੋ ਗਈਆਂ ਆਪਣਾ ਪਾਲਕ ਹੋ ਗਿਆ, ਸਾਗ ਹੋ ਗਿਆ, ਫਿਰ ਗੋਭੀ ਹੋ ਗਈ, ਜਿੰਨੀਆਂ ਵੀ ਹਰੀਆਂ ਸਬਜ਼ੀਆਂ ਨੇ ਸਾਰੀਆਂ ਖਾਣ ਦੀ ਕੋਸ਼ਿਸ਼ ਕਰਨੀ ਹੈ। ਔਰ ਉਸ ਤੋਂ ਬਾਅਦ ਤੁਸੀਂ ਰਾਤ ਨੂੰ ਸੌਣ ਵੇਲੇ ਦੁੱਧ ਦਾ ਗਲਾਸ ਪੀਣਾ ਹੀ ਪੀਣਾ। ਦੁੱਧ ਦੇ ਵਿੱਚ ਹਾਈ ਪ੍ਰੋਟੀਨ ਹੁੰਦਾ, ਤਾਕਤ ਬਹੁਤ ਹੁੰਦੀ ਹੈ। ਔਰ ਸਵੇਰੇ ਉੱਠ ਕੇ ਤੁਸੀਂ ਇੱਕ ਕੇਲਾ ਔਰ 4 ਬਦਾਮ ਔਰ ਇੱਕ ਅਖਰੋਟ ਜਿਹੜੇ ਰਾਤ ਨੂੰ ਭਿਓਏ ਸੀ, ਇਹ ਖਾਣੇ ਸ਼ੁਰੂ ਕਰ ਦਿਓ। ਔਰ ਰੋਟੀ ਖਾਣ ਤੋਂ ਬਾਅਦ ਸੈਰ ਕਰਨੀ ਹੀ ਕਰਨੀ ਹੈ, ਬਿਲਕੁਲ ਲੇਟਣਾ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ, ਇਹ ਨਾਰਮਲ ਹੈ।
ਸੰਗ ਦੇ ਲੋਕ ਬਹੁਤੇ ਲੋਕਾਂ ਨੂੰ ਦੱਸਦੇ ਨਹੀਂ, ਔਰ ਜੋ ਦੱਸਦੇ ਆ ਉਹ ਉਹਨਾਂ ਨੂੰ ਗਲਤ ਰਸਤੇ ਪਾ ਦਿੰਦੇ ਆ ਵੀ ਜਾਓ ਉੱਥੋਂ ਦਵਾਈ ਮਿਲਦੀ ਆ, ਉੱਥੋਂ ਦੇਸੀ ਪੁੜੀ ਮਿਲਦੀ ਆ। ਸੋ ਕਿਰਪਾ ਕਰਕੇ ਇਹੋ ਜਿਹਾ ਕੁਛ ਨਾ ਖਾਓ, ਆਪਣੀ ਸਿਹਤ ਦਾ ਧਿਆਨ ਰੱਖੋ। ਉਮੀਦ ਕਰਦਾ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਉਸ ਦਾ ਆਨਸਰ ਤੁਹਾਨੂੰ 110% ਦੇਵਾਂਗੇ। ਔਰ ਕਿਰਪਾ ਕਰਕੇ ਭਸਮਾਂ ਖਾਣੀਆਂ ਛੱਡ ਦਿਓ, ਕਸਰਤ ਵੱਲ ਧਿਆਨ ਦਿਓ ਤਾਂ ਕਿ ਤੁਸੀਂ ਤੰਦਰੁਸਤ ਰਹੋ। ਸਿਰਫ ਸਰੀਰ ਨੇ ਹੀ ਤੁਹਾਡੇ ਨਾਲ ਰਹਿਣਾ ਹੈ, ਘਬਰਾਉਣ ਦੀ ਲੋੜ ਨਹੀਂ। ਇਹ ਨਾਰਮਲ ਹੈ, ਮਰਦਾਨਾ ਕਮਜ਼ੋਰੀ ਹਰ ਇੱਕ ਨੂੰ ਹੁੰਦੀ ਹੈ। ਬਸ ਤੁਸੀਂ ਕਸਰਤਾਂ ਕਰੋ, ਤੰਦਰੁਸਤ ਰਹੋਗੇ। ਸਤਿ ਸ਼੍ਰੀ ਅਕਾਲ ਜੀ।